Meharban Singh ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ਬਦਾਂ ਦੇ ਹੇਰ ਫੇਰ ਚ ਮੁੜ ਤੁਹਾਡਾ ਸਵਾਗਤ। ਅੱਜ ਦੀ ਛੋਟੀ ਕਹਾਣੀ ਦਾ ਉਨਵਾਨ ਹੈ ਦਾਦਾ ਜੀ। ਸੰਨ ਉੱਨੀ ਸੌ ਪਚਾਨਵੇਂ, ਗਿਆਰ੍ਹਵੀਂ ਜਮਾਤ, ਉਸ ਦਾ ਮੈਂ ਇੰਚਾਰਜ ਸਾਂ। ਇੱਕ ਸੌ ਪੱਚੀ ਬੱਚੇ ਉਸ ਜਮਾਤ 'ਚ ਬੈਠੇ ਹੁੰਦੇ ਸੀ। ਹਾਜ਼ਰੀ ਲਾਉਂਦੇ ਲਾਉਂਦੇ ਕਈ ਵਾਰ ਅੱਧਾ ਪੀਰੀਅਡ ਲੰਘ ਜਾਣਾ, ਕਈ ਵਾਰ ਕਿਸੇ ਨੂੰ ਕੁਝ ਪੁੱਛਣਾ ਵੀ ਪੈ ਜਾਂਦਾ ਸੀ। ਇੱਕ ਵਾਰ ਇੱਕ ਮੁੰਡਾ ਸੀ ਜਿਹੜਾ ਸੱਤ ਅੱਠ ਦਿਨ ਤੋਂ ਲਗਾਤਾਰ ਆ ਨਹੀਂ ਸੀ ਰਿਹਾ। ਇੱਕ ਦਿਨ ਮੈਂ ਰੋਲ ਨੰਬਰ ਬੋਲਿਆ, ਆਵਾਜ਼ ਆਈ, "ਯੈਸ ਸਰ।" ਮੈਂ ਵੇਖਿਆ, ਮੈਂ ਕੋਲ ਬੁਲਾਇਆ, ਉਹ ਮੇਰੇ ਕੋਲ ਆ ਗਿਆ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਬੇਟਾ, ਇੰਨੇ ਦਿਨ ਹੋ ਗਏ, ਤੂੰ ਆਇਆ ਨਹੀਂ ਸਕੂਲ।" ਉਹਨੇ ਹੌਲੀ ਜਿਹੀ ਮੇਰੇ ਕੰਨ ਦੇ ਕੋਲ ਆ ਕੇ ਕਿਹਾ, "ਸਰ, ਮੇਰੇ ਦਾਦਾ ਜੀ ਗੁਜ਼ਰ ਗਏ ਸਨ, ਇਸ ਕਰਕੇ ਮੈਂ ਆ ਨਹੀਂ ਸਕਿਆ।" ਇਹ ਗੱਲ ਸੁਣ ਕੇ ਮੈਨੂੰ ਲੱਗਾ ਵੀ ਕੋਈ ਕੀ ਕਹਿਣਾ ਹੈ ਇਹਨੂੰ। ਮੈਂ ਕੁਝ ਕਿਹਾ ਨਾ ਉਹਨੂੰ। ਇੰਨਾ ਮੈਂ ਜ਼ਰੂਰ ਕਿਹਾ, ਮੈਂ ਕਿਹਾ, "ਬੇਟਾ, ਅਰਜ਼ੀ ਤਾਂ ਭੇਜ ਸਕਦੇ ਸੀ, ਚੱਲ ਕੋਈ ਨਾ, ਬਹਿ ਜਾ।" ਉਹ ਬਹਿ ਗਿਆ। ਸੁਲਤਾਨਵਿੰਡ ਗੇਟ ਦੇ ਕੋਲ ਰਹਿੰਦਾ ਸੀ ਉਹ, ਔਰ ਉਹਦੇ ਕੋਲ ਹੀ ਮਾਸਟਰ ਬਲਦੇਵ ਸਿੰਘ ਹੋਰੀਂ ਸਾਡੇ ਧਾਰਮਿਕ ਦੇ ਅਧਿਆਪਕ ਸਨ, ਉਹ ਵੀ ਰਹਿੰਦੇ ਸੀ। ਪੀਰੀਅਡ ਖਤਮ ਹੋਣ ਤੋਂ ਬਾਅਦ ਜਦੋਂ ਮੈਂ ਉਹਨਾਂ ਨੂੰ ਮਿਲਿਆ ਤੇ ਮੈਂ ਜ਼ਿਕਰ ਕੀਤਾ, ਮੈਂ ਕਿਹਾ, ਇਸ ਤਰ੍ਹਾਂ ਉਸ ਮੁੰਡੇ ਦੇ ਦਾਦਾ ਜੀ ਫੌਤ ਹੋ ਗਏ। ਉਹ ਕਹਿੰਦੇ, "ਓਹੋ, ਤਿੰਨ ਚਾਰ ਦਿਨ ਪਹਿਲਾਂ ਤਾਂ ਮੈਂ ਮਿਲਿਆ ਉਹਨਾਂ ਨੂੰ।" ਮੈਂ ਕਿਹਾ, "ਤੁਹਾਡੇ ਕੋਲ ਕੋਈ ਫੋਨ ਨੰਬਰ ਹੈ ਉਹਨਾਂ ਦਾ?" ਕਹਿੰਦੇ, "ਮੇਰੇ ਉਹਦੇ ਪਿਤਾ ਦਾ ਫੋਨ ਨੰਬਰ ਹੈ, ਮੈਂ ਗੱਲ ਕਰਦਾ।" ਉਹਨਾਂ ਨੇ ਉਹਦਾ ਨੰਬਰ ਮਿਲਾਇਆ, ਗੱਲ ਕੀਤੀ, ਹਾਲ ਚਾਲ ਪੁੱਛਿਆ। ਉਹ ਕਹਿੰਦਾ, "ਜੀ, ਹਾਲ ਚਾਲ ਠੀਕ ਹੈ, ਤੁਸੀਂ ਸੁਣਾਓ।" ਮਾਸਟਰ ਬਲਦੇਵ ਸਿੰਘ ਨੂੰ ਥੋੜਾ ਸ਼ੰਕਾ ਹੋਇਆ। ਉਹਨਾਂ ਨੇ ਸ਼ਬਦ ਘੁਮਾ ਕੇ, ਹੇਰ ਫੇਰ ਮਾਰ ਕੇ ਥੋੜਾ ਜਿਹਾ ਪੁੱਛਿਆ, "ਬਾਪੂ ਜੀ ਦਾ ਸੁਣਾਓ ਕਿਦਾਂ?" ਉਹ ਕਹਿੰਦਾ, "ਬਾਪੂ ਜੀ ਤੇ ਹੁਣੇ ਸਾਈਕਲ ਲੈ ਕੇ ਨਿਕਲੇ ਨੇ ਖੇਤਾਂ ਨੂੰ।" ਮਾਸਟਰ ਬਲਦੇਵ ਸਿੰਘ ਨੂੰ ਬੜਾ ਗੁੱਸਾ ਆਇਆ, ਉਹਨਾਂ ਫੋਨ ਤਾਂ ਬੰਦ ਕਰ ਦਿੱਤਾ। ਫਿਰ ਬੜੇ ਦੁਖੀ ਹਿਰਦੇ ਨਾਲ ਉਹਨਾਂ ਨੇ ਮੁੰਡੇ ਨੂੰ ਬੁਲਾ ਲਿਆ ਆਪਣੇ ਕੋਲ। ਉਹ ਕਹਿੰਦੇ, "ਯਾਰ, ਸਾਡੇ ਨਾਲ ਹੀ ਸ਼ਬਦਾਂ ਦਾ ਹੇਰ ਫੇਰ ਕਰੀ ਜਾਣਾ ਤੂੰ।" ਝਾੜ ਝੰਮ ਚੋਖੀ ਕੀਤੀ, ਮੁੰਡਾ ਮੰਨਿਆ, ਮਾਫੀ ਮੰਗੀ, "ਮੇਰੇ ਕੋਲ ਗਲਤੀ ਹੋ ਗਈ ਆ, ਮੇਰੇ ਦਾਦਾ ਜੀ ਠੀਕ ਠਾਕ ਨੇ।" ਤੋ ਕਈ ਵਾਰ ਵਿਦਿਆਰਥੀ ਜਿਹੜੇ ਨੇ ਉਹ ਅਧਿਆਪਕਾਂ ਨਾਲ ਵੀ ਸ਼ਬਦਾਂ ਦਾ ਹੇਰ ਫੇਰ ਕਰ ਜਾਂਦੇ। ਤੁਹਾਡਾ ਬਹੁਤ ਬਹੁਤ ਧੰਨਵਾਦ।